ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਜਨਵਰੀ ਮਹੀਨੇ ਦੇ ਰਿਕਾਰਡ ਤੋੜ ਮੀਂਹ ਤੋਂ ਬਾਅਦ ਯੂਕੇ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹਾਂ ਦਾ ਖਤਰਾ ਹਜੇ ਵੀ ਕਾਇਮ ਹੈ। ਦੇਸ਼ ਭਰ ਦੇ ਵਿੱਚ ਇਸ ਵੇਲੇ ਕਈ ਹੜ੍ਹ ਚੇਤਾਵਨੀਆਂ ਲਾਗੂ ਹਨ ਅਤੇ ਫਰਵਰੀ ਮਹੀਨੇ ਦੇ ਵਿੱਚ ਵੀ ਮੌਸਮ ਤੋਂ ਰਾਹਤ ਮਿਲਣ ਦੇ ਕੋਈ ਖਾਸ ਆਸਾਰ ਨਹੀਂ ਦਿਖਾਈ ਦੇ ਰਹੇ। ਲਗਾਤਾਰ ਮੀਂਹ ਦੇ ਕਾਰਨ ਜ਼ਮੀਨ ਪਹਿਲਾਂ ਹੀ ਪੂਰੀ ਤਰ੍ਹਾਂ ਭਿੱਜ ਚੁੱਕੀ ਹੈ, ਜਿਸ ਦੇ ਨਾਲ ਨਦੀਆਂ ਦੇ ਪਾਣੀ ਦਾ ਪੱਧਰ ਤੇਜ਼ੀ ਦੇ ਨਾਲ ਵੱਧ ਰਿਹਾ ਹੈ ਅਤੇ ਕਈ ਥਾਵਾਂ ਤੇ ਨਦੀਆਂ ਆਪਣੇ ਕੰਢੇ ਤੋੜ ਰਹੀਆਂ ਨੇ। ਸ਼ੁੱਕਰਵਾਰ ਸਵੇਰ ਤੱਕ ਇੰਗਲੈਂਡ ਅਤੇ ਸਕਾਟਲੈਂਡ ਦੇ ਵਿੱਚ 70 ਤੋਂ ਵੱਧ ਹੜ੍ਹ ਚੇਤਾਵਨੀਆਂ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਵਾਤਾਵਰਣ ਏਜੰਸੀ ਨੇ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮੀਂਹ ਪੈਣ ਦੀ ਸੰਭਾਵਨਾ ਕਾਰਨ ਨਦੀਆਂ ਦਾ ਪੱਧਰ ਹੋਰ ਵੱਧ ਸਕਦਾ ਹੈ। ਮੌਸਮ ਵਿਭਾਗ ਦੇ ਵੱਲੋਂ ਵੈਸਟ ਮਿਡਲੈਂਡਸ ਅਤੇ ਪੂਰਬੀ ਵੇਲਜ਼ ਦੇ ਲਈ ਪੀਲੀ ਮੌਸਮ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਜੋ ਸ਼ੁੱਕਰਵਾਰ ਰਾਤ 9 ਵਜੇ ਤੱਕ ਲਾਗੂ ਰਹੇਗੀ। ਇਹਨਾਂ ਇਲਾਕਿਆਂ ਦੇ ਵਿੱਚ ਆਮ ਤੌਰ ਉੱਤੇ 20 ਤੋਂ 30 ਮਿਲੀਮੀਟਰ ਮੀਂਹ ਪੈ ਸਕਦਾ ਹੈ, ਜਦਕਿ ਉੱਚੇ ਮੈਦਾਨਾਂ ਦੇ ਵਿੱਚ ਇਹ ਮਾਤਰਾ 50 ਮਿਲੀਮੀਟਰ ਤੱਕ ਹੋ ਸਕਦੀ ਹੈ। ਉੱਤਰੀ ਆਇਰਲੈਂਡ ਦੇ ਵਿੱਚ ਵੀ ਦਿਨ ਦੇ ਬਾਕੀ ਸਮੇਂ ਦੇ ਲਈ ਮੌਸਮ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਇੱਥੇ ਜ਼ਿਆਦਾਤਰ ਥਾਵਾਂ ਉੱਤੇ 10 ਤੋਂ 20 ਕਿਲੋਮੀਟਰ ਮੀਂਹ ਪੈਣ ਦੀ ਉਮੀਦ ਹੈ। ਹਾਲਾਂਕਿ ਦੱਖਣ ਦੇ ਵੱਲ ਮੂੰਹ ਕਰਦੀਆਂ ਪਹਾੜੀਆਂ ਉੱਤੇ 50 ਮਿਲੀਮੀਟਰ ਤੱਕ ਬਾਰਿਸ਼ ਹੋ ਸਕਦੀ ਹੈ। ਮੋਰਨ ਪਹਾੜ ਅਤੇ ਐਂਟਰੀਮ ਪਹਾੜੀਆਂ ਦੇ ਵਿੱਚ 60 ਤੋਂ 80 ਕਿਲੋਮੀਟਰ ਤੱਕ ਭਾਰੀ ਮੀਂਹ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਤੇਜ਼ ਹਵਾਵਾਂ ਡਰਾਈਵਿੰਗ ਦੇ ਲਈ ਮੁਸ਼ਕਲ ਸਥਿਤੀਆਂ ਵੀ ਪੈਦਾ ਹੋ ਸਕਦੀਆਂ ਨੇ। ਮੌਸਮੀ ਮਾਹਿਰਾਂ ਦੇ ਅਨੁਸਾਰ ਯੂਕੇ ਦੇ ਕੁਝ ਹਿੱਸਿਆਂ ਦੇ ਲਈ 2026 ਦੀ ਸ਼ੁਰੂਆਤ ਇਤਿਹਾਸਕ ਤੌਰ ਉੱਤੇ ਸਭ ਤੋਂ ਜ਼ਿਆਦਾ ਭਿੱਜੀ ਰਹੀ ਹੈ। ਗੋਰੇਟੀ, ਇੰਗਰਿਡ ਅਤੇ ਚੰਦਰਾ ਵਰਗੇ ਤੂਫਾਨਾਂ ਨੇ ਅਸਥਿਰ ਮੌਸਮ ਪੈਦਾ ਕਰਦਿਆਂ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੋਰ ਗੰਭੀਰ ਕਰ ਦਿੱਤੀ ਹੈ। ਉੱਤਰੀ ਆਇਰਲੈਂਡ ਦੇ ਵਿੱਚ ਪਿਛਲੇ 149 ਸਾਲਾਂ ਦੌਰਾਨ ਸਭ ਤੋਂ ਵੱਧ ਮੀਂਹ ਵਾਲਾ ਜਨਵਰੀ ਮਹੀਨਾ ਦਰਜ ਕੀਤਾ ਗਿਆ, ਜਿੱਥੇ 195.6 ਮਿਲੀਮੀਟਰ ਬਾਰਿਸ਼ ਹੋਈ, ਜੋ ਆਮ ਜਨਵਰੀ ਦੇ ਔਸਤ ਤੋਂ ਲਗਭਗ 170% ਵੱਧ ਹੈ। ਦੱਖਣ ਪੱਛਮੀ ਇੰਗਲੈਂਡ ਅਤੇ ਦੱਖਣੀ ਵੇਲਜ਼ ਦੇ ਕੁਝ ਹਿੱਸਿਆਂ ਦੇ ਵਿੱਚ ਲਗਾਤਾਰ 36 ਦਿਨਾਂ ਤੋਂ ਮੀਂਹ ਪੈ ਰਿਹਾ ਹੈ। ਇਸੇ ਤਰ੍ਹਾਂ ਸਕਾਟਲੈਂਡ ਦੇ ਐਥਰਡਿਨਸ਼ਾਇਰ ਦੇ ਓਬੇਨ ਦੇ ਵਿੱਚ ਫਰਵਰੀ ਦੇ ਪਹਿਲੇ ਹਫ਼ਤੇ ਵਿੱਚ ਵੀ ਮਹੀਨੇ ਦੀ ਔਸਤ ਤੋਂ ਵੱਧ ਬਾਰਿਸ਼ ਦਰਜ ਕੀਤੀ ਜਾ ਚੁੱਕੀ ਹੈ। ਹਾਲਾਂਕਿ ਸਕਾਟਲੈਂਡ ਦੇ ਵਿੱਚ ਮੌਸਮ ਹਰ ਥਾਂ ਇੱਕੋ ਜਿਹਾ ਨਹੀਂ ਰਿਹਾ ਤੇ ਉੱਤਰ ਪੱਛਮੀ ਹਿਗਲੈਂਡਸ ਦੇ ਆਲਟ ਟਿਬੀਆ ਦੇ ਵਿੱਚ 18 ਜਨਵਰੀ ਤੋਂ ਬਾਅਦ ਕੋਈ ਮੀਂਹ ਨਹੀਂ ਪਿਆ ਤੇ ਇਲਾਕੇ ਨੇ ਸਰਦੀਆਂ ਦੀ ਧੁੱਪ ਦਾ ਆਨੰਦ ਮਾਣਿਆ। ਇਸ ਦੇ ਉਲਟ ਪੂਰਬੀ ਸਕਾਟਲੈਂਡ ਦੇ ਐਥਰਡੀਨ ਵਰਗੇ ਇਲਾਕੇ ਦੇ ਵਿੱਚ ਲਗਭਗ 3 ਹਫ਼ਤਿਆਂ ਤੋਂ ਹਰ ਰੋਜ਼ ਮੀਂਹ ਪੈ ਰਿਹਾ ਹੈ। ਮਾਹਿਰਾਂ ਦੇ ਮੁਤਾਬਕ ਇਹ ਫਰਕ ਹਵਾ ਦੀ ਦਿਸ਼ਾ ਦੇ ਕਾਰਨ ਹੈ। ਉੱਤਰੀ ਸਾਗਰ ਦੇ ਵੱਲੋਂ ਆਉਣ ਵਾਲੀ ਨਮੀ ਭਰੀ ਹਵਾ ਪੂਰਬੀ ਇਲਾਕੇ ਦੇ ਵਿੱਚ ਵਧੇਰੇ ਮੀਂਹ ਅਤੇ ਬੱਦਲ ਲਿਆ ਰਹੀ ਹੈ, ਜਦਕਿ ਦੱਖਣ ਪੂਰਬੀ ਹਵਾਵਾਂ ਦੇ ਕਾਰਨ ਆਲਟ ਟਿਬੀਆ ਵਰਗੇ ਇਲਾਕੇ ਕੈਰਨਗੋਰਨ ਪਹਾੜਾਂ ਦੀਆਂ ਓਟ ਵਿੱਚ ਰਹਿੰਦੇ ਨੇ, ਜਿਸ ਨੂੰ ਫੋਨ ਪ੍ਰਭਾਵ ਕਿਹਾ ਜਾਂਦਾ ਹੈ। ਇਸ ਦੌਰਾਨ ਐਬਰਡੀਨ ਦੇ ਡਾਈਸ ਇਲਾਕੇ ਦੇ ਵਿੱਚ ਪਿਛਲੇ 15 ਦਿਨਾਂ ਤੋਂ ਸੂਰਜ ਨਹੀਂ ਦਿਖਿਆ, ਜੋ 1957 ਤੋਂ ਬਾਅਦ ਸਭ ਤੋਂ ਲੰਬਾ ਬੱਦਲਵਾਈ ਦਾ ਦੌਰ ਬਣ ਗਿਆ ਹੈ। ਮੌਸਮੀ ਮਾਹਿਰ ਕਹਿੰਦੇ ਨੇ ਕਿ ਹਾਲਾਂਕਿ ਵੀਕਐਂਡ ਦੌਰਾਨ ਮੀਂਹ ਜਾਰੀ ਰਹੇਗਾ, ਪਰ ਮਹੀਨੇ ਦੇ ਅਖੀਰ ਵੱਲ ਠੰਡੇ ਅਤੇ ਸੁੱਕੇ ਮੌਸਮ ਦੇ ਕੁਝ ਸੰਕੇਤ ਵੀ ਨਜ਼ਰ ਆ ਰਹੇ ਨੇ।
ਜਨਵਰੀ ਮਹੀਨੇ ਦੇ ਰਿਕਾਰਡ ਤੋੜ ਮੀਂਹ ਤੋਂ ਬਾਅਦ ਯੂਕੇ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹਾਂ ਦਾ ਖਤਰਾ ਹਜੇ ਵੀ ਕਾਇਮ ਹੈ। ਦੇਸ਼ ਭਰ ਦੇ ਵਿੱਚ ਇਸ ਵੇਲੇ ਕਈ ਹੜ੍ਹ ਚੇਤਾਵਨੀਆਂ ਲਾਗੂ ਹਨ ਅਤੇ ਫਰਵਰੀ ਮਹੀਨੇ ਦੇ ਵਿੱਚ ਵੀ ਮੌਸਮ ਤੋਂ ਰਾਹਤ ਮਿਲਣ ਦੇ ਕੋਈ ਖਾਸ ਆਸਾਰ ਨਹੀਂ ਦਿਖਾਈ ਦੇ ਰਹੇ। ਲਗਾਤਾਰ ਮੀਂਹ ਦੇ ਕਾਰਨ ਜ਼ਮੀਨ ਪਹਿਲਾਂ ਹੀ ਪੂਰੀ ਤਰ੍ਹਾਂ ਭਿੱਜ ਚੁੱਕੀ ਹੈ, ਜਿਸ ਦੇ ਨਾਲ ਨਦੀਆਂ ਦੇ ਪਾਣੀ ਦਾ ਪੱਧਰ ਤੇਜ਼ੀ ਦੇ ਨਾਲ ਵੱਧ ਰਿਹਾ ਹੈ ਅਤੇ ਕਈ ਥਾਵਾਂ ਤੇ ਨਦੀਆਂ ਆਪਣੇ ਕੰਢੇ ਤੋੜ ਰਹੀਆਂ ਨੇ। ਸ਼ੁੱਕਰਵਾਰ ਸਵੇਰ ਤੱਕ ਇੰਗਲੈਂਡ ਅਤੇ ਸਕਾਟਲੈਂਡ ਦੇ ਵਿੱਚ 70 ਤੋਂ ਵੱਧ ਹੜ੍ਹ ਚੇਤਾਵਨੀਆਂ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਵਾਤਾਵਰਣ ਏਜੰਸੀ ਨੇ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮੀਂਹ ਪੈਣ ਦੀ ਸੰਭਾਵਨਾ ਕਾਰਨ ਨਦੀਆਂ ਦਾ ਪੱਧਰ ਹੋਰ ਵੱਧ ਸਕਦਾ ਹੈ। ਮੌਸਮ ਵਿਭਾਗ ਦੇ ਵੱਲੋਂ ਵੈਸਟ ਮਿਡਲੈਂਡਸ ਅਤੇ ਪੂਰਬੀ ਵੇਲਜ਼ ਦੇ ਲਈ ਪੀਲੀ ਮੌਸਮ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਜੋ ਸ਼ੁੱਕਰਵਾਰ ਰਾਤ 9 ਵਜੇ ਤੱਕ ਲਾਗੂ ਰਹੇਗੀ। ਇਹਨਾਂ ਇਲਾਕਿਆਂ ਦੇ ਵਿੱਚ ਆਮ ਤੌਰ ਉੱਤੇ 20 ਤੋਂ 30 ਮਿਲੀਮੀਟਰ ਮੀਂਹ ਪੈ ਸਕਦਾ ਹੈ, ਜਦਕਿ ਉੱਚੇ ਮੈਦਾਨਾਂ ਦੇ ਵਿੱਚ ਇਹ ਮਾਤਰਾ 50 ਮਿਲੀਮੀਟਰ ਤੱਕ ਹੋ ਸਕਦੀ ਹੈ। ਉੱਤਰੀ ਆਇਰਲੈਂਡ ਦੇ ਵਿੱਚ ਵੀ ਦਿਨ ਦੇ ਬਾਕੀ ਸਮੇਂ ਦੇ ਲਈ ਮੌਸਮ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਇੱਥੇ ਜ਼ਿਆਦਾਤਰ ਥਾਵਾਂ ਉੱਤੇ 10 ਤੋਂ 20 ਕਿਲੋਮੀਟਰ ਮੀਂਹ ਪੈਣ ਦੀ ਉਮੀਦ ਹੈ। ਹਾਲਾਂਕਿ ਦੱਖਣ ਦੇ ਵੱਲ ਮੂੰਹ ਕਰਦੀਆਂ ਪਹਾੜੀਆਂ ਉੱਤੇ 50 ਮਿਲੀਮੀਟਰ ਤੱਕ ਬਾਰਿਸ਼ ਹੋ ਸਕਦੀ ਹੈ। ਮੋਰਨ ਪਹਾੜ ਅਤੇ ਐਂਟਰੀਮ ਪਹਾੜੀਆਂ ਦੇ ਵਿੱਚ 60 ਤੋਂ 80 ਕਿਲੋਮੀਟਰ ਤੱਕ ਭਾਰੀ ਮੀਂਹ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਤੇਜ਼ ਹਵਾਵਾਂ ਡਰਾਈਵਿੰਗ ਦੇ ਲਈ ਮੁਸ਼ਕਲ ਸਥਿਤੀਆਂ ਵੀ ਪੈਦਾ ਹੋ ਸਕਦੀਆਂ ਨੇ। ਮੌਸਮੀ ਮਾਹਿਰਾਂ ਦੇ ਅਨੁਸਾਰ ਯੂਕੇ ਦੇ ਕੁਝ ਹਿੱਸਿਆਂ ਦੇ ਲਈ 2026 ਦੀ ਸ਼ੁਰੂਆਤ ਇਤਿਹਾਸਕ ਤੌਰ ਉੱਤੇ ਸਭ ਤੋਂ ਜ਼ਿਆਦਾ ਭਿੱਜੀ ਰਹੀ ਹੈ। ਗੋਰੇਟੀ, ਇੰਗਰਿਡ ਅਤੇ ਚੰਦਰਾ ਵਰਗੇ ਤੂਫਾਨਾਂ ਨੇ ਅਸਥਿਰ ਮੌਸਮ ਪੈਦਾ ਕਰਦਿਆਂ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੋਰ ਗੰਭੀਰ ਕਰ ਦਿੱਤੀ ਹੈ। ਉੱਤਰੀ ਆਇਰਲੈਂਡ ਦੇ ਵਿੱਚ ਪਿਛਲੇ 149 ਸਾਲਾਂ ਦੌਰਾਨ ਸਭ ਤੋਂ ਵੱਧ ਮੀਂਹ ਵਾਲਾ ਜਨਵਰੀ ਮਹੀਨਾ ਦਰਜ ਕੀਤਾ ਗਿਆ, ਜਿੱਥੇ 195.6 ਮਿਲੀਮੀਟਰ ਬਾਰਿਸ਼ ਹੋਈ, ਜੋ ਆਮ ਜਨਵਰੀ ਦੇ ਔਸਤ ਤੋਂ ਲਗਭਗ 170% ਵੱਧ ਹੈ। ਦੱਖਣ ਪੱਛਮੀ ਇੰਗਲੈਂਡ ਅਤੇ ਦੱਖਣੀ ਵੇਲਜ਼ ਦੇ ਕੁਝ ਹਿੱਸਿਆਂ ਦੇ ਵਿੱਚ ਲਗਾਤਾਰ 36 ਦਿਨਾਂ ਤੋਂ ਮੀਂਹ ਪੈ ਰਿਹਾ ਹੈ। ਇਸੇ ਤਰ੍ਹਾਂ ਸਕਾਟਲੈਂਡ ਦੇ ਐਥਰਡਿਨਸ਼ਾਇਰ ਦੇ ਓਬੇਨ ਦੇ ਵਿੱਚ ਫਰਵਰੀ ਦੇ ਪਹਿਲੇ ਹਫ਼ਤੇ ਵਿੱਚ ਵੀ ਮਹੀਨੇ ਦੀ ਔਸਤ ਤੋਂ ਵੱਧ ਬਾਰਿਸ਼ ਦਰਜ ਕੀਤੀ ਜਾ ਚੁੱਕੀ ਹੈ। ਹਾਲਾਂਕਿ ਸਕਾਟਲੈਂਡ ਦੇ ਵਿੱਚ ਮੌਸਮ ਹਰ ਥਾਂ ਇੱਕੋ ਜਿਹਾ ਨਹੀਂ ਰਿਹਾ ਤੇ ਉੱਤਰ ਪੱਛਮੀ ਹਿਗਲੈਂਡਸ ਦੇ ਆਲਟੀਬੀਆ ਦੇ ਵਿੱਚ 18 ਜਨਵਰੀ ਤੋਂ ਬਾਅਦ ਕੋਈ ਮੀਂਹ ਨਹੀਂ ਪਿਆ ਤੇ ਇਲਾਕੇ ਨੇ ਸਰਦੀਆਂ ਦੀ ਧੁੱਪ ਦਾ ਆਨੰਦ ਮਾਣਿਆ। ਇਸ ਦੇ ਉਲਟ ਪੂਰਬੀ ਸਕਾਟਲੈਂਡ ਦੇ ਐਥਰਡੀਨ ਵਰਗੇ ਇਲਾਕੇ ਦੇ ਵਿੱਚ ਲਗਭਗ 3 ਹਫ਼ਤਿਆਂ ਤੋਂ ਹਰ ਰੋਜ਼ ਮੀਂਹ ਪੈ ਰਿਹਾ ਹੈ। ਮਾਹਿਰਾਂ ਦੇ ਮੁਤਾਬਕ ਇਹ ਫਰਕ ਹਵਾ ਦੀ ਦਿਸ਼ਾ ਦੇ ਕਾਰਨ ਹੈ। ਉੱਤਰੀ ਸਾਗਰ ਦੇ ਵੱਲੋਂ ਆਉਣ ਵਾਲੀ ਨਮੀ ਭਰੀ ਹਵਾ ਪੂਰਬੀ ਇਲਾਕੇ ਦੇ ਵਿੱਚ ਵਧੇਰੇ ਮੀਂਹ ਅਤੇ ਬੱਦਲ ਲਿਆ ਰਹੀ ਹੈ, ਜਦਕਿ ਦੱਖਣ ਪੂਰਬੀ ਹਵਾਵਾਂ ਦੇ ਕਾਰਨ ਆਲਟਬੀਆ ਵਰਗੇ ਇਲਾਕੇ ਕੈਰਨਗੋਰਨ ਪਹਾੜਾਂ ਦੀਆਂ ਓਟ ਵਿੱਚ ਰਹਿੰਦੇ ਨੇ, ਜਿਸ ਨੂੰ ਫੋਨ ਪ੍ਰਭਾਵ ਕਿਹਾ ਜਾਂਦਾ ਹੈ। ਇਸ ਦੌਰਾਨ ਐਬਰਡੀਨ ਦੇ ਡਾਈਸ ਇਲਾਕੇ ਦੇ ਵਿੱਚ ਪਿਛਲੇ 15 ਦਿਨਾਂ ਤੋਂ ਸੂਰਜ ਨਹੀਂ ਦਿਖਿਆ, ਜੋ 1957 ਤੋਂ ਬਾਅਦ ਸਭ ਤੋਂ ਲੰਬਾ ਬੱਦਲਵਾਈ ਦਾ ਦੌਰ ਬਣ ਗਿਆ ਹੈ। ਮੌਸਮੀ ਮਾਹਿਰ ਕਹਿੰਦੇ ਨੇ ਕਿ ਹਾਲਾਂਕਿ ਵੀਕਐਂਡ ਦੌਰਾਨ ਮੀਂਹ ਜਾਰੀ ਰਹੇਗਾ, ਪਰ ਮਹੀਨੇ ਦੇ ਅਖੀਰ ਵੱਲ ਠੰਡੇ ਅਤੇ ਸੁੱਕੇ ਮੌਸਮ ਦੇ ਕੁਝ ਸੰਕੇਤ ਵੀ ਨਜ਼ਰ ਆ ਰਹੇ ਨੇ। ਜਨਵਰੀ ਮਹੀਨੇ ਦੇ ਰਿਕਾਰਡ ਤੋੜ ਮੀਂਹ ਤੋਂ ਬਾਅਦ ਯੂਕੇ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹਾਂ ਦਾ ਖਤਰਾ ਹਜੇ ਵੀ ਕਾਇਮ ਹੈ। ਦੇਸ਼ ਭਰ ਦੇ ਵਿੱਚ ਇਸ ਵੇਲੇ ਕਈ ਹੜ੍ਹ ਚੇਤਾਵਨੀਆਂ ਲਾਗੂ ਹਨ ਅਤੇ ਫਰਵਰੀ ਮਹੀਨੇ ਦੇ ਵਿੱਚ ਵੀ ਮੌਸਮ ਤੋਂ ਰਾਹਤ ਮਿਲਣ ਦੇ ਕੋਈ ਖਾਸ ਆਸਾਰ ਨਹੀਂ ਦਿਖਾਈ ਦੇ ਰਹੇ।
ਲਗਾਤਾਰ ਮੀਂਹ ਦੇ ਕਾਰਨ ਜ਼ਮੀਨ ਪਹਿਲਾਂ ਹੀ ਪੂਰੀ ਤਰ੍ਹਾਂ ਭਿੱਜ ਚੁੱਕੀ ਹੈ, ਜਿਸ ਦੇ ਨਾਲ ਨਦੀਆਂ ਦੇ ਪਾਣੀ ਦਾ ਪੱਧਰ ਤੇਜ਼ੀ ਦੇ ਨਾਲ ਵੱਧ ਰਿਹਾ ਹੈ ਅਤੇ ਕਈ ਥਾਵਾਂ ਤੇ ਨਦੀਆਂ ਆਪਣੇ ਕੰਢੇ ਤੋੜ ਰਹੀਆਂ ਨੇ। ਸ਼ੁੱਕਰਵਾਰ ਸਵੇਰ ਤੱਕ ਇੰਗਲੈਂਡ ਅਤੇ ਸਕਾਟਲੈਂਡ ਦੇ ਵਿੱਚ 70 ਤੋਂ ਵੱਧ ਹੜ੍ਹ ਚੇਤਾਵਨੀਆਂ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਵਾਤਾਵਰਣ ਏਜੰਸੀ ਨੇ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮੀਂਹ ਪੈਣ ਦੀ ਸੰਭਾਵਨਾ ਕਾਰਨ ਨਦੀਆਂ ਦਾ ਪੱਧਰ ਹੋਰ ਵੱਧ ਸਕਦਾ ਹੈ। ਮੌਸਮ ਵਿਭਾਗ ਦੇ ਵੱਲੋਂ ਵੈਸਟ ਮਿਡਲੈਂਡਸ ਅਤੇ ਪੂਰਬੀ ਵੇਲਜ਼ ਦੇ ਲਈ ਪੀਲੀ ਮੌਸਮ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਜੋ ਸ਼ੁੱਕਰਵਾਰ ਰਾਤ 9 ਵਜੇ ਤੱਕ ਲਾਗੂ ਰਹੇਗੀ। ਇਹਨਾਂ ਇਲਾਕਿਆਂ ਦੇ ਵਿੱਚ ਆਮ ਤੌਰ ਉੱਤੇ 20 ਤੋਂ 30 ਮਿਲੀਮੀਟਰ ਮੀਂਹ ਪੈ ਸਕਦਾ ਹੈ, ਜਦਕਿ ਉੱਚੇ ਮੈਦਾਨਾਂ ਦੇ ਵਿੱਚ ਇਹ ਮਾਤਰਾ 50 ਮਿਲੀਮੀਟਰ ਤੱਕ ਹੋ ਸਕਦੀ ਹੈ। ਉੱਤਰੀ ਆਇਰਲੈਂਡ ਦੇ ਵਿੱਚ ਵੀ ਦਿਨ ਦੇ ਬਾਕੀ ਸਮੇਂ ਦੇ ਲਈ ਮੌਸਮ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਇੱਥੇ ਜ਼ਿਆਦਾਤਰ ਥਾਵਾਂ ਉੱਤੇ 10 ਤੋਂ 20 ਕਿਲੋਮੀਟਰ ਮੀਂਹ ਪੈਣ ਦੀ ਉਮੀਦ ਹੈ। ਹਾਲਾਂਕਿ ਦੱਖਣ ਦੇ ਵੱਲ ਮੂੰਹ ਕਰਦੀਆਂ ਪਹਾੜੀਆਂ ਉੱਤੇ 50 ਮਿਲੀਮੀਟਰ ਤੱਕ ਬਾਰਿਸ਼ ਹੋ ਸਕਦੀ ਹੈ। ਮੋਰਨ ਪਹਾੜ ਅਤੇ ਐਂਟਰੀਮ ਪਹਾੜੀਆਂ ਦੇ ਵਿੱਚ 60 ਤੋਂ 80 ਕਿਲੋਮੀਟਰ ਤੱਕ ਭਾਰੀ ਮੀਂਹ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਤੇਜ਼ ਹਵਾਵਾਂ ਡਰਾਈਵਿੰਗ ਦੇ ਲਈ ਮੁਸ਼ਕਲ ਸਥਿਤੀਆਂ ਵੀ ਪੈਦਾ ਹੋ ਸਕਦੀਆਂ ਨੇ। ਮੌਸਮੀ ਮਾਹਿਰਾਂ ਦੇ ਅਨੁਸਾਰ ਯੂਕੇ ਦੇ ਕੁਝ ਹਿੱਸਿਆਂ ਦੇ ਲਈ 2026 ਦੀ ਸ਼ੁਰੂਆਤ ਇਤਿਹਾਸਕ ਤੌਰ ਉੱਤੇ ਸਭ ਤੋਂ ਜ਼ਿਆਦਾ ਭਿੱਜੀ ਰਹੀ ਹੈ। ਗੋਰੇਟੀ, ਇੰਗਰਿਡ ਅਤੇ ਚੰਦਰਾ ਵਰਗੇ ਤੂਫਾਨਾਂ ਨੇ ਅਸਥਿਰ ਮੌਸਮ ਪੈਦਾ ਕਰਦਿਆਂ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੋਰ ਗੰਭੀਰ ਕਰ ਦਿੱਤੀ ਹੈ। ਉੱਤਰੀ ਆਇਰਲੈਂਡ ਦੇ ਵਿੱਚ ਪਿਛਲੇ 149 ਸਾਲਾਂ ਦੌਰਾਨ ਸਭ ਤੋਂ ਵੱਧ ਮੀਂਹ ਵਾਲਾ ਜਨਵਰੀ ਮਹੀਨਾ ਦਰਜ ਕੀਤਾ ਗਿਆ, ਜਿੱਥੇ 195.6 ਮਿਲੀਮੀਟਰ ਬਾਰਿਸ਼ ਹੋਈ, ਜੋ ਆਮ ਜਨਵਰੀ ਦੇ ਔਸਤ ਤੋਂ ਲਗਭਗ 170% ਵੱਧ ਹੈ। ਦੱਖਣ ਪੱਛਮੀ ਇੰਗਲੈਂਡ ਅਤੇ ਦੱਖਣੀ ਵੇਲਜ਼ ਦੇ ਕੁਝ ਹਿੱਸਿਆਂ ਦੇ ਵਿੱਚ ਲਗਾਤਾਰ 36 ਦਿਨਾਂ ਤੋਂ ਮੀਂਹ ਪੈ ਰਿਹਾ ਹੈ। ਇਸੇ ਤਰ੍ਹਾਂ ਸਕਾਟਲੈਂਡ ਦੇ ਐਥਰਡਿਨਸ਼ਾਇਰ ਦੇ ਓਬੇਨ ਦੇ ਵਿੱਚ ਫਰਵਰੀ ਦੇ ਪਹਿਲੇ ਹਫ਼ਤੇ ਵਿੱਚ ਵੀ ਮਹੀਨੇ ਦੀ ਔਸਤ ਤੋਂ ਵੱਧ ਬਾਰਿਸ਼ ਦਰਜ ਕੀਤੀ ਜਾ ਚੁੱਕੀ ਹੈ। ਹਾਲਾਂਕਿ ਸਕਾਟਲੈਂਡ ਦੇ ਵਿੱਚ ਮੌਸਮ ਹਰ ਥਾਂ ਇੱਕੋ ਜਿਹਾ ਨਹੀਂ ਰਿਹਾ ਤੇ ਉੱਤਰ ਪੱਛਮੀ